ਇਹਦਾ ਉਹ ਜਿਹਾ ਮੁੰਡਾ ਜੰਮਤਾ ਮੇਰਾ ਥਲਾ ਨਾ ਡੱਕਾ ਤੋੜੇ ਨਾ ਕਰੇ ਜੜੇ ਨੇ ਬੜਾ ਛੱਛ ਕਰੇ ਕਦੇ ਕਿੱਧਰ ਬਾਜੂ ਕਦੇ ਕਿੱਧਰ ਪਾਏ ਚੋਦਾ ਢਾਬਿਆਂ ਤੇ ਤੁਰਿਆ ਫਿਰਦਾ ਯਾਰ। ਉਹ ਛੜੇ ਕਚੀਰ ਨਾਲ ਰਲ ਗਿਆ, ਬਸ ਉੱਥੋਂ ਗਲ ਗਿਆ ਭੈਣ ਚੋਦਾ। ਪਹਿਲਾਂ ਚੰਗਾ ਭਲਾ ਬਸ ਉੱਥੇ ਨਸ਼ੇ ਪੱਤਿਆਂ ਜਾਂ ਰਹਿਣ ਰਲ ਗਿਆ, ਬਸ ਉੱਥੋਂ ਲੱਗ ਗਿਆ। ਹੁਣ ਛੱਡੀ ਦੇ ਨੀ ਮੇਰੇ ਸਾਲੇ ਤੋਂ, ਦਾਰੂ ਪੀਣ ਲੱਗ ਗਿਆ। ਵਿਆਹ ਤੋਂ ਪਹਿਲਾਂ ਤਾਂ ਕੁਦਰਤੀ ਚੰਗਾ ਸੀ, ਇੱਕ ਤੀਵੀਂ ਲੁੱਚੀ ਆ ਗਈ ਭੈਣ ਚੋਦ ਦੀ। ਇਹ ਵੀ ਫਰਕ ਪੈ ਗਿਆ ਜਨਾਨੀ ਦਾ, ਜਿੱਦੇ ਦਾ ਪੈਰਾ ਪਿਆ ਨਾ ਸਿਸਟਮ ਪੌਲਾ ਜਿਹਾ ਪੈਂਦਾ ਜਾਂਦਾ ਦਿਨੋਂ ਦਿਨ। ਕੋਈ ਨਾ ਚੱਲ, ਹਜੇ ਤੱਕ ਨਹੀਂ ਆਏ ਮੇਰੇ ਸਾਲੇ। ਕੀ ਭੈਣ ਚੋਦ ਗਿਆ ਇੱਥੇ ਕੋ ਮਰ ਕੇ ਤੁਝੇ ਥਾਲੀ ਬਣੀ।
ਪਾਪਾ ਦੇਖ ਲਾ, ਹਾਲੇ ਤੱਕ ਨਹੀਂ ਆਇਆਗਾ।
ਕੋਈ ਨਾ ਆਜੂਗਾ, ਜੇ ਤੂੰ ਆਪਦਾ ਮੋਰਾ ਤੱਤਾ ਕਰਨਾ ਤਾਂ ਫਿਰ ਆਜੂਗਾ, ਘੰਟਾ ਲੇਟ ਕਰ ਲੂ।
ਸ਼ਰਮ ਤਾਂ ਨਹੀਂ ਆਉਂਦੀ?
ਹਾਂ।
ਚੋਦਾ ਮੋਰੇ ਦਾ।
ਉਹ ਮਤਲਬ ਗੱਲ ਹੈ ਖੜਾ ਤਾਂ ਹੋ ਜਾਣਾ ਤਾਂ ਹੱਡ ਦੇ ਨਹੀਂ ਕੰਮ ਕਰਦੇ ਭੈਣ ਚੋਦ ਦੇ।
ਖੜਾ ਹੋ।
ਇਹ ਪੁੱਤ ਮੇਰੀ ਗੱਲ ਸੁਣ, ਤੈਨੂੰ ਰੋਣ ਦਾ ਮਤਲਬ ਕੀ ਹੈ ਇਸ ਵੇਲੇ?
ਮਤਲਬ ਆਇਆ ਪਾਪਾ ਦੇਖ, ਉਹਦਾ ਟਾਈਮ ਸਿਰ ਆਉਣ ਦਾ ਹੱਕ ਬਣਦਾ।
ਹਾਂ, ਟਾਈਮ ਸੇ ਤਾਂ ਉਹ ਤਾਂ ਗੱਲ ਛਾਣੀ ਹੈ ਤੇਰੀ ਧੀਏ। ਦੇਖ ਉਹ ਤਾਂ ਕਤੀਰ ਨਾਲ ਰਾਜਾ ਮੇਰਾ ਸਾਲਾ ਹੁਣ ਭੌਂਕਦਾ ਫਿਰਦਾ। ਚੰਗਾ ਭਲਾ ਪਹਿਲਾਂ ਕੰਮ ਕਰਦਾ, ਜਿੱਦੇ ਦਾ ਵਿਆਹ ਸਾਲੇ ਨੇ ਡੱਕਾ ਨਹੀਂ ਤੋੜਦਾ, ਜਮਾ ਜਾ ਕੇ ਬਹਿ ਗਿਆ।
ਫਿਰ ਮੈਂ ਤਾਂ ਮੇਰੇ 'ਚ ਤਾਂ ਕੋਈ ਕਸੂਰ ਨਹੀਂਗਾ, ਉਹ ਤਾਂ ਹੁਣ ਤੁਹਾਡੇ ਮੁੰਡੇ 'ਚ ਕਸੂਰ ਆ।
ਉਹ ਤਾਂ ਦੇਖ ਭਾਈ, ਤੁਸੀਂ ਰਾਤ ਨੂੰ ਅੰਦਰ ਪਾਈਓ, ਕੀ ਪਤਾ ਤੂੰ ਚੁਗਲੀ ਲਾਉਣੀ ਆ, ਉਹ ਲਾਉਂਦਾ ਤੈਨੂੰ, ਆਪਦਾ ਘੋਟਰ ਮੁਜਰ ਕਰੀ ਜਾਂਦੇ। ਮੈਂ ਤਾਂ ਰਾਤ ਨੂੰ ਉੱਥੇ ਕਹਿੰਦੇ ਬਾਪੂ ਮਾੜਾ, ਮੈਂ ਲੁੱਚੀ ਨਿਗਾਹ ਰੱਖਦਾ। ਮੈਂ ਕੀ ਤੁਹਾਨੂੰ ਕੀ ਕਹਤਾ ਪਹਿਲਾਂ ਮੈਨੂੰ ਦੱਸ ਗੱਲ।
ਹੂੰ
ਹੈਂ?
ਦੇਖ ਪਾਪਾ, ਜੇ ਤਾਂ ਕੰਮ ਰਹੂਗਾ ਹੀ, ਫਿਰ ਤਾਂ ਮੈਂ ਆਪਦੇ ਬਾਬਲ ਨੂੰ ਸਾਦੀ ਆ, ਮੈਂ ਤਾਂ ਜਾਨੀ ਆ।
ਹਾਂ। ਹਾਂ, ਕਿੱਧਰ ਜਾਣੀ ਹੈ?
ਮੈਂ ਤਾਂ ਫਿਰ ਵਗ ਜਾਨੀ ਆ, ਮੈਂ ਤਾਂ ਕਿਸੇ ਪਾਸੇ ਜਾਣਾ ਹੀ ਪਊ ਮੈਨੂੰ।
ਮੇਰੀ ਗੱਲ ਸੁਣ ਲੈ, ਹੁਣ ਬਤਲੀ ਤੇਰੀ ਇੱਜ਼ਤ ਤਾਂ ਲੁੱਟੀ ਗਈ ਨਾ, ਵਿਆਹ ਹੀ ਗਈ ਜਦੋਂ।
ਇੱਜ਼ਤ ਕਾਹਦੀ ਲੁੱਟੀ ਗਈ? ਮੈਂ ਕੀ ਕੋਈ ਨਿਕਲ ਕੇ ਆਈ ਸੀ? ਸੇਰਾ ਨਾ ਵਿਆਹ ਕੇ ਆਈ ਸੀ। ਹਾਂ, ਪੰਦਰਾਂ ਬੰਦੇ ਗਏ ਸੀ ਜੰਨ ਦੇ।
ਤੇਰਾ ਨਾਲ ਪੰਦਰਾਂ ਬੰਦੇ ਗਏ ਸੀ, ਪੂਰੀ ਰਾਤ ਰਹੀਆਂ ਕਮਰੇ 'ਚ, ਖਤਮਾਂ ਦੀ ਇੱਜ਼ਤ ਤਾਂ ਲੁੱਟੀ ਗਈ।
ਹਾਂ,
ਜੇ ਗਾਂ ਵਿਆਹ ਹੋਈ ਤਾਂ ਗਾਂ ਕਿਹਦੇ ਮੂੰਹ ਨਾਲ ਵਿਆਹੇਂਗੀ ਗਾਂ ਤੇਰਾ ਪਿਓ ਤੇਰਾ?
ਲੁੱਟੀ ਗਈ। ਕਾ ਦੁਨੀਆ ਵੀ ਆਉਂਦੀ ਆ। ਮੈਂ ਕਹਿ ਦੂੰ ਭਾਈ ਬੰਦਾ ਨਸ਼ੇ ਕਰਦਾ ਸੀਗਾ।
ਐ ਉਹ ਜੇ ਜੇ ਗਾਂ ਜਮੀ ਮਲੰਗ ਮਿਲ ਗਿਆ, ਜੇ ਜਮੀ ਤੂੰ ਹੋਰ ਚਿੱਟੇ ਫੱਟੇ ਵਾਲਾ ਮਿਲ ਗਿਆ ਫੇਰ?
ਮੈਂ ਫਿਰ ਹੋਰ ਭਾਲ ਲੂੰ।
ਹੋਰ ਭਾਲੇ ਫੇਰ ਤਾਂ ਤੂੰ ਦੂਜੀ ਮੰਨ।
ਉਹ ਕੀ ਦੂਜੀ? ਹੂੰ
ਫੇਰ ਕਹਿੰਦੇ ਪਿਓ ਇਹੋ ਜਿਹੀਆਂ ਗੱਲਾਂ ਕਰਦਾ, ਚੰਗਾ ਨੀ ਲੱਗਦਾ ਥੋੜਾ। ਭੈਣ ਦੇ ਯਾਰ ਦੇ ਦਾ ਇਹ ਵੀ ਕੁੱਟ ਪੁਣਾ ਐ ਨੀ ਆਪਣੇ ਕੀ ਮੈਨੂੰ ਠਾ।
ਹੂੰ ਸ਼ਰਮ ਨੀ ਸੰਗ ਨੀ, ਹੋਰ ਹੀ ਉੱਜੜੀਆਂ ਕੁੱਜੜੀਆਂ। ਕਿੱਥੇ ਤਾਂ ਤੂੰ ਆਏ ਕਿ ਨਹੀਂ ਧੀਏ ਤੇਰਾ ਘਰ ਵਸਾਉ, ਕਿੱਥੇ ਤਾਂ ਤੂੰ ਉਹੀ ਗੱਲ ਅਮ, ਛਿਹਾਂ ਦਿੰਨਾ ਗਾ।
ਹਾਂ, ਮੈਂ ਤਾਂ ਚਾਹਿਆ ਨਹੀਂ ਭੈਣ ਚੋਦ ਦੀ ਕਰਮੀ ਆ ਗਈ ਵੀ ਪਹਿਲੇ ਦੀ ਮਾਂ ਪਹਿਲੇ ਦੀ ਮਤ ਹੈ ਮੇਰੀ।
ਹੂੰ ਤਾਂ ਹੀ ਤਾਂ ਤੇਰੀ ਨੀ ਖੜੀ। ਕੁਛ ਨੀ।
ਮੇਰੀ ਤਾਂ ਐਸੀ ਨਾ ਵਿਆਹ ਕੇ ਆਪਦੀ ਹੱਡ ਬੀਤੀ ਜੇ ਦੱਸਾਂ।
ਹਾਂ ਪਾਪਾ।
ਐ ਸੋਹਣੀ ਜਮਾ ਨਖਿਆਰ ਸੀਗੀ ਬਸ, ਉਹ- ਉਹਦੇ ਇਹੋ ਜਿਹੇ ਕਰਮ ਮਾਰੇ।
ਹਾਂ।
ਇੱਥੇ ਆਈ, ਉਹਨੂੰ ਰੋਗ ਲੱਗ ਗਿਆ ਸ਼ੂਗਰ ਦਾ।
ਹਾਂ।
ਤੇ ਵਿੱਚ ਹੀ ਹੋਰ ਹੋ ਗਏ ਰੋਗ ਬਸਰ ਤੇਰਾ ਪੋਲੀਆ ਪਾਲੀਆ ਜਾਂ ਤੇ ਉਮਰ ਭੁਗਤ ਗਈ, ਉਮਰ ਤਾਂ ਮਤਲਬ ਛੋਟੀ ਸੀ ਹਜੇ।
ਹਾਂ। ਅੱਛਾ।
ਬਸ ਉਦੋਂ ਤਾਂ ਮੈਨੂੰ ਲੱਗਦਾ ਤੇ ਉਦੋਂ ਤੂੰ ਵਿਆਹੀ ਤਾਂ ਸੀਗੀ ਜਦੋਂ ਪੂਰੀ ਹੋਈ ਹੈ।
ਮੈਂ ਨਹੀਂ ਵਿਆਹੀ ਸੀ ਪਾਪਾ, ਸਾਗਣ ਪਾਇਆ ਸੀ ਮੇਰਾ ਤੁਸੀਂ।
ਅੱਛਾ, ਸ਼ਗਨ ਪਾਇਆ ਸੀ।
ਹਾਂ, ਸਾਗਣ ਪਾਇਆ ਸੀ।
ਆਏ ਸੀ ਤੇਰੇ ਪਾਪੇ ਹੋਰੀ ਸਾਰੇ ਭੋਗ ਤੇ ਆਏ ਸੀ।
ਹਾਂ ਹਾਂ।
ਵਾਹ, ਉਹ ਤੋਂ ਚੰਗੀ ਵਾਲੀ ਸੀ, ਕੀ ਪੁੱਤ ਮੈਨੂੰ ਯਾਦ ਆ ਜਾਂਦੀ ਪੁੱਤ।
ਨਾ ਰੋ ਨਾ ਪਾਪਾ, ਨਾ ਰੋ, ਹੋਰ ਨਾ ਰੋ।
ਬਾਲੀ ਚੰਗੀ ਸੀ।
ਬਸ ਹੋਰ ਕੀ ਹੁਣ ਰਹਿਣ ਦੇ।
ਜਦੋਂ ਯਾਦ ਆਉਂਦੀ ਹੈ ਨਾ ਫੁੱਲ ਵੱਜੀ ਬੁੜੀ ਬੜਾ ਚੰਗਾ ਜੀ, ਬਸ ਰੋ ਨਿਕਲ ਜਾਂਦਾ।
ਬਸ ਨਾ ਬਸ।
ਹਾਂ, ਬਾਈ ਤਾਂ ਮੁੰਡਾ ਕਰਮਾ ਨਿਕਲਿਆ ਧੀ ਚੋਦਾ, ਇਹਨੂੰ ਅਕਲ ਨਹੀਂ ਹੈ ਇੱਕ ਡੱਕੇ ਦੀ।
ਅੱਛਾ।
ਪਹਿਲਾ ਕੰਮ ਕਰਦਾ ਜੇ ਕੋ ਹੁਣ ਨਾ ਤਾਂ ਟਰੈਕਟਰ ਚਲਾਵੇ ਨਾ ਨੀਰਾ ਲਿਆਵੇ, ਸਾਰੀ ਮੇਰੇ ਤੇ ਜ਼ਿੰਮੇਵਾਰੀ ਪਾਤੀ।
ਪਰ ਮੈਂ ਨਹੀਂ ਬਾਹਲਾ ਟਾਈਮ ਦੇਖਦੀ, ਮੈਂ ਤਾਂ ਫਿਰ ਸਾਦੀ ਆ। ਮੈਂ ਤਾਂ ਨਹੀਂ ਪਤਾ ਮੈਨੂੰ ਜੇ ਨਾ ਬਿੰਦ ਝੱਟ ਆਇਆ, ਮੈਂ ਤਾਂ ਨਹੀਂ ਪਤਾ ਹੁਣੀ ਕਰਦਾ ਬਾਬਲ ਨੂੰ ਫੋਨ।
ਤੂੰ ਗੱਲ ਸੁਣਦੀ ਹੈ ਬਾਬਲ ਨੂੰ ਹੁਣ ਕਾਹਦੇ ਵਾਸਤੇ ਅੱਧੀ ਰਾਤ ਨੂੰ ਤੰਗ ਕਰਨਾ
ਅੱਧੀ ਰਾਤ ਨੂੰ ਤੰਗ, ਉਹ ਤਾਂ ਤੰਗ ਹੀ ਆ ਹੁਣ ਵੀ, ਉਹ ਤਾਂ ਹੁਣ ਵੀ ਤੰਗ ਹੀ ਹੈਗਾ।
ਹੈਂ? ਉਹ ਵਿਚਾਰਾ ਕਿੱਧਰੋਂ ਆਊ ਬੁੱਢਾ ਬੰਦਾ, ਉਹਨੂੰ ਵਿਚਾਰੇ ਨੂੰ ਤੜਕੇ ਕਰਨੀ ਗੱਲ।
ਨਾ ਮੈਂ ਤਾਂ ਹੁਣੀ ਕਰਦੀ ਆ, ਮੈਂ ਤਾਂ ਹੁਣੇ ਸਾਦੀ ਆ।
ਮੈਂ ਤੈਨੂੰ ਦੱਸਦਾ ਕੀ ਇਹ ਗੱਲ।
ਗੱਲ ਸੁਣ, ਜੇ ਤਾਂ ਹੁਣ ਮੈਂ ਨਾ ਦੱਸੂ ਇਹ ਤਾਂ ਉਤਦੀ ਹੋ ਜੂ ਮੇਰੇ, ਇਹ ਕਿਹੜਾ ਬੋਲਦੀ ਆ?
ਹੂੰ। ਦੇਖ ਉਦੋਂ ਮੈਂ ਵੀ ਕੰਮ
ਜਦੋਂ ਮੈਂ ਬੋਲਦੀ ਆ ਪਾਪਾ ਮੈਨੂੰ ਕੁੱਟਣ ਮਾਰਨ ਨੂੰ ਪੈਂਦਾ ਫਿਰ। ਹੈਂ,
ਕੁੱਟਣ ਮਾਰਨ ਨੂੰ ਤਾਂ ਸ਼ਰਾਬੀ ਹੁੰਦਾ ਨਾ, ਉਹਦੇ ਬੱਸ ਨਹੀਂ ਚੱਲਦੀ, ਦਾਰੂ ਦਾ ਨਸ਼ਾ ਹੁੰਦਾ ਭੈਣ ਚੋਦ ਦਾ।
ਛੋਟੀ ਬੱਸ ਨਹੀਂ ਚੜਦੀ, ਮੇਰਾ ਕਦੇ ਚੁੰਡਾ ਕਰ ਦੂ ਦਾਰੂ ਪੀਤੀ ਚ।
ਨਹੀਂ ਤੂੰ ਛਾ ਜਾ ਕਰ ਨਾ ਮਾੜਾ ਜਿਹਾ ਬੈੱਡ ਤੇ ਥੱਲੇ ਵੜ ਜਾ ਕਰ ਕੰਮ ਲਈ। ਜਦੋਂ
ਬੈੱਡ ਦੇ ਥੱਲੇ ਪਾਪਾ ਬਾਕਸ ਬੈੱਡ ਆ ਪਾਪਾ, ਹੁਣ ਮੈਂ ਥੱਲੇ ਦੱਸ ਕਿੱਥੇ ਵੜਾਂ?
ਜਦੋਂ ਮੈਂ ਜਦੋਂ ਮੈਂ ਪੀਂਦਾ ਤੇ ਤੇਰੇ ਵਾਲੀ ਸੱਸ ਹੁੰਦੀ ਬਲਜਿੰਦਰੋ, ਤੇ ਇੱਕ ਦਿਨ ਮੈਂ ਹੋ ਗਿਆ ਬੜਾ ਸ਼ਰਾਬੀ ਧੀਏ, ਤੈਨੂੰ ਗੱਲ ਸੁਣਾਉਣਾ ਹੱਡ ਬੀਤੀ।
ਹਾਂ ਹਾਂ। ਅੱਛਾ।
ਤੇ ਉਹ ਹੁਸ਼ਿਆਰ ਸੀ ਮਾੜੀ, ਉਹਨੂੰ ਪਤਾ ਹੁੰਦਾ, ਮੰਜੇ ਥੱਲੇ ਵੜ ਗਈ ਭਾਈ ਉਹ ਤਾਂ।
ਹਾਂ ਹਾਂ।
ਜਦੋਂ ਮੈਂ ਪੀਤੀ ਸੀ ਉਹਨੂੰ ਪਤਾ ਸੀ ਇਹ ਸ਼ਰਾਬੀ ਹੋ ਕੇ ਡਾਂਗ ਚੱਕਦਾ, ਮੇਰੇ ਕੋਲੇ ਗੰਡਾਸਾ ਹੁੰਦਾ ਉਦੋਂ ਲੰਮਾ।
ਅੱਛਾ।
ਮੈਂ ਸ਼ਰਾਬੀ ਸੀਗਾ ਬਸ, ਤੇ ਮਾਰਿਆ ਉਹਦਾ ਉਹਦਾ ਕੁਦਰਤੀ ਮੰਜੇ ਥੱਲੇ ਵੜ ਗਈ, ਇੰਨੀ ਹੀ ਦਾ ਵਿੱਚ ਨਾ ਐ ਗੰਡਾਸੇ ਦਾ ਟੱਕ ਪੈ ਗਿਆ ਬਸ, ਜੇ ਸਿਰ 'ਚ ਵੜਦਾ ਬਚਦੀ ਤੇ ਉਹ ਨਸ਼ੇ 'ਚ ਤਾਂ ਬੰਦਾ ਬੜਾ ਕੁਛ ਕਰ ਦਿੰਦਾ ਸੀ।
ਫੇਰ ਤਾਂ ਹੀ ਹੁਣ ਭੁਗਤੀ ਜਾਨਾ ਤੂੰ ਜਿਹੜੀਆਂ ਕਰੀਆਂ ਨੇ।
ਇਹ ਤਾਂ ਕਿਹੜਾ ਕਿਹੜਾ ਹੋਰ ਦੇਖ, ਉਹ ਮੈਂ ਪਿਆ ਨੌੜੇ ਚ ਇੱਥੇ ਇੱਥੇ ਹੀ ਪਿਆ ਖੈਰ ਆਪਣੇ ਐ ਨੂੰ ਇੱਧਰੋਂ ਪੱਖਾ ਲਾਉਂਦੇ, ਉਦੋਂ ਤੇਰਾ ਵਿਆਹ ਨਹੀਂ ਹੋਇਆ ਸੀ।
ਹਾਂ। ਹਾਂ। ਅੱਛਾ।
ਤੇ ਉਹ ਕੰਜੇ ਦੀ ਕਿਤੇ ਉੱਠੀ ਤੇ ਉੱਥੇ ਮੂਤ ਕਰਨ ਵਗ ਗਈ।
ਹਾਂ।
ਉਦੋਂ ਕਾਲੇ ਕੱਛਾਂ ਵਾਲਿਆਂ ਦਾ ਸੀ ਦੌਰ, ਤੇ ਮੈਨੂੰ ਐ ਸੀ ਆ ਚੜੇ ਵੀ ਕਾਲੇ ਕੱਛਾਂ ਵਾਲੇ।
ਹਾਂ। ਹਾਂ।
ਤੇ ਉਹ ਤਾਂ ਬੈਠੀ ਕਰੀਏ ਮੂੰਹ ਤੇ ਮੈਂ ਰੱਖਦਾ ਸੀ ਕਿਰਪਾਨ ਸਰਾਣੇ, ਮੈਂ ਤਾਂ ਬੈਠਾ ਨਹੀਂ ਮਾਰੀ ਚਲਾਵੀਂ ਇੰਨੀ ਕੀ ਐ ਖਹਿ ਕੇ ਲੰਘ ਗਈ।
ਹਾਂ। ਹਾਂ।
ਜੇ ਵੱਜਦੀ ਤੇ ਉਦੋਂ ਵੱਢੀ ਗਈ, ਦੋ ਕੱਟ ਦੋ ਵਾਰੀ ਕਤਲਾਂ ਤੋਂ ਬਚ ਗਿਆ, ਮੇਰੇ ਹੱਥੋਂ ਕਤਲ ਹੋ ਜਾਂਦਾ।
ਫੇਰ
ਹਾਂ, ਇਹ ਵੀ ਮਾੜਾ ਜਿਹਾ ਜਨਾਨੀ ਨੂੰ ਵੀ ਛਾੜਨਾ ਨਾ ਚਾਹੀਦਾ, ਜਦ ਸ਼ਰਾਬੀ ਬੰਦੇ ਦਾ ਕੀ ਪਤਾ।
ਦੇਖ ਲੈ ਪਾਪਾ, ਪਰਸੋਂ ਜਦੋਂ ਲੜਿਆ ਤੇ ਮੇਰੇ ਕੰਨ 'ਚ ਦੀ ਬੋਤਲ ਕੰਨ ਕੋਲ ਦੀ ਲੰਘ ਗਈ, ਮੈਂ ਵੀ ਬਚ ਗਈ।
ਹਾਂ, ਬਸ ਕਰਮ ਚੰਗੇ ਮੰਨ।
ਹਾਂ।
ਮੈਨੂੰ ਪਤਾ ਹੈ ਜਦੋਂ ਤੁਸੀਂ ਲੜੀ ਬੋਲੀ ਜਾਂਦੇ ਸੀ, ਮੈਂ ਇੱਥੇ ਪਿਆ ਸੀਗਾ।
ਦੂਜੀ ਵਾਰ ਦੂਜੀ ਵਾਰ ਮੇਰੀ ਗੱਲ ਸੁਣ, ਦੂਜੀ ਵਾਰ ਪਏ ਪਏ ਨੇ ਘੋੜਾ ਦਾ ਪਤਾ ਬੰਦੂਕ ਦਾ, ਉਦੋਂ ਬਚ ਗਈ, ਜਾ ਕੇ ਕੰਧ ਵਿੱਚ ਦੀ ਗੋਲੀ ਕੰਧ ਵਿੱਚ ਦੀ ਲੰਘ ਗਈ।
ਹਾਂ, ਕਾਹਦਾ? ਬੰਦੂਕ ਦਾ ਖੜਕਾ ਤਾਂ ਹੋਇਆ ਨਾ ਫਿਰ ਕਿ ਦੂਜੇ ਲੋਟ ਦੱਬਤਾ ਘੋੜਾ ਤਾਂ ਫਿਰ ਚਲੋ ਦੱਬਣਾ ਹੀ ਆ ਭਾਈ। ਹਾਂ, ਵਿਆਹ ਵਿਆਹ ਕਰਾਇਆ।
ਹਾਂ, ਵਿਆਹ ਕਰਾਇਆ।
ਹਾਂ,
ਮੈਂ ਤਾਂ ਦੋ ਹਿਲਿਆਂ ਚੋਂ ਮੈਂ ਬਚ ਗਈ, ਤੀਜੇ ਹਿਲੇ ਹੁਣ ਮੈਂ ਵੀ ਨਹੀਂ ਬਚਦੀ, ਮੈਨੂੰ ਐਂ ਲੱਗਦਾ ਜੇ ਕਿਤੇ ਮੈਂ ਪਹਿਲਾਂ ਪਹਿਲਾਂ ਹੱਲ ਕਰਾਉਣਾ ਵਧੀਆ।
ਅੱਛਾ। ਮੇਰੀ ਗੱਲ ਸੁਣ ਲੈ ਧੀਏ, ਤਾਂ ਮੈਂ ਤੈਨੂੰ ਦੱਸਦਾ, ਦਾਰੂ ਤੇਰੇ ਹੱਥੋਂ ਰੋਟੀ ਖਾ ਲੈਂਦਾ ਨਾ, ਇਹਨੂੰ ਨਾ ਊਠਣੀ ਦਾ ਮੂੰਹ ਤੇ ਤੈਨੂੰ ਮੈਂ ਲਿਆ ਕੇ ਦਊਂ, ਇਹਨੂੰ ਦਾਲ ਚ ਪਾ ਕੇ ਪਿਆ ਦੀ, ਦਾਰੂ ਛੱਡ ਜੂ।
ਦਿਖਾ ਸੁਣ ਪਾਪਾ, ਮੈਨੂੰ ਤਾਂ ਕਿਸੇ ਨੇ ਐਂ ਵੀ ਕਿਹਾ, ਕਹਿੰਦੇ ਭਾਵੇਂ ਆਪਦੇ ਪਿਸ਼ਾਬ ਪਿਆ ਤੂੰ।
ਕਿਵੇਂ? ਬਾਬਾ ਆਪ ਦਾ ਕਿਵੇਂ ਪਿਆ ਜੋ? ਭੈਣ ਚੋਦਾ ਕਮਾਲ ਕਰਦੀ ਆਂ ਤੂੰ।
ਨਹੀਂ, ਮੈਂ ਸੁਣਿਆ ਹੈ, ਕਹਿੰਦੇ ਕਿ ਦਾਰੂ ਚ ਪਾ ਕੇ ਦੇ ਕੇ ਬੰਦਾ ਨੱਕ ਹੀ ਨਹੀਂ ਕਰਦਾ।
ਹੈਂ? ਅੱਛਾ, ਨਾ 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 ਨਾ, ਤੂੰ ਨਾ ਇਹ ਵਹਿਮ ਤੇ ਕਰਦੀ, ਪਾਪ ਬੜਾ ਵੱਡਾ ਲੱਗਦਾ ਹੈ ਤਾਂ ਪਤੀ ਨੂੰ ਦ- ਮਛਲੀ ਮੂੰਹ ਤੇ ਪਿਆਉਣਾ।
ਹਾਂ, ਫਿਰ ਹੁਣ ਮੈਂ ਕੀ ਕਰਾਂ ਫਿਰ?
ਹਾਂ, ਤੂੰ ਹੋਰੋਂ ਕਰ, ਬਾਬਾ ਕੁੱਕੜ ਦਾਸ ਰਹਿੰਦਾ, ਉਹਨੇ ਧਾਗਾ ਤਵੀਤ ਕਰਾ ਕੇ ਲਿਆਊ ਮੈਂ, ਇਹਦੇ ਗਲ ਚ ਪਾ ਦੀ।
ਹਾਂ। ਨਾ ਪਾਪਾ, ਮੈਂ ਨਹੀਂ ਜਾਂਦੀ, ਮੈਂ ਇੱਜ਼ਤਦਾਰ ਤੀਵੀਂ, ਮੈਨੂੰ ਨਹੀਂ ਪਤਾ।
ਮੈਂ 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 ਲਿਆ ਕੇ ਦੂੰ ਕਾਂਬਲੀ
ਸਾਡੇ ਤਾਂ ਦਾਦੇ ਪੜਦਾਦੇ ਨਹੀਂ ਗਏ ਚੇਲੇ ਚਪਟੇ ਕੋਲੇ, ਨਾ ਸਾਡੇ ਨਹੀਂ ਕੋਈ ਹੈਗਾ ਰਿਵਾਜ, ਮੈਂ ਨਹੀਂ ਜਾਂਦੀ ਹੁੰਦੀ ਨਾ।
ਹੈਂ? ਪਤਾ ਵੀਹ ਵਾਰੀ ਦੇਖਿਆ ਉਦੋਂ ਕੁਵਾਰੀ ਹੁੰਦੀ,
ਹਾਂ, ਜੇ ਮੈਂ ਬਾਗੀ ਮੇਰੇ ਪਿਓ ਨੂੰ ਪਤਾ ਲੱਗਾ, ਮੇਰੇ ਤਾਂ ਟੋਟੇ ਟੋਟੇ ਕਰ ਦੂਗਾ। ਹੈਂ, ਮੇਰੇ ਤਾਂ ਕਦੇ ਮੇਰੀ ਮਾਂ ਨਹੀਂ ਗਈ ਘਰੇ, ਮੇਰੀ ਦਾਦੀ ਨਹੀਂ ਗਈ।
ਕੁਵਾਰੀ ਹੁੰਦੀ, ਸਾਰੇ ਸਿਆਣਿਆਂ ਤੋਂ। ਅੱਛਾ,
ਹਾਂ, ਸਾਡੇ ਨਹੀਂ ਇਹ ਰਿਵਾਜ।
ਆ ਚੰਗੇ ਚੰਗਾ ਫਿਰ ਤੁਹਾਡਾ ਵਧੀਆ ਬੱਚੀ ਵਿੱਚ ਕੰਮ ਅਹ ਦੂਜਿਆਂ ਤੋਂ, ਬਾਬਿਆਂ ਥਾਣੇ ਛੱਪਿਆਂ ਤੋਂ।
ਹਾਂ, ਨਾ ਨਾ ਨਾ, ਸਾਡੇ ਨਹੀਂ ਗਏ, ਸਾਡੇ ਵਹਿਮਾਂ ਭਰਮਾਂ ਚ ਪੈਂਦੇ ਨਹੀਂ ਗੇ।
ਹਾਂ, ਵਹਿਮਾਂ ਭਰਮਾਂ ਤੋਂ ਬਚੇ ਤੁਸੀਂ।
ਹਾਂ, ਇੱਥੇ ਹਲੇ ਆ ਕੇ ਮੈਂ ਉਹੀ ਗੱਲ, ਮੈਂ ਤਾਂ ਹਲੇ ਇਹ ਕਹਿ ਰਹਿੰਦਾ ਕਿ ਮੰਗਲਵਾਰ ਨੂੰ ਲੀੜੇ ਨੀ ਧੋਣੇ, ਸਾਡੇ ਨੀ ਇਹੋ ਜਿਹਾ ਕੋਈ ਵਹਿਮ ਕਰਦੇ।
ਹਾਂ, ਨਹੀਂ ਮੰਗਲਵਾਰ ਨੂੰ ਮਾੜੇ ਹੁੰਦੇ ਉਹ ਤਾਂ ਧੀਏ, ਦੇਖ ਇਹ ਦੱਸਿਆ ਹੋਇਆ ਹੈ।
ਹਾਂ, ਨਹੀਂ ਫਿਰ ਸਾਡੇ ਨੀ ਵਹਿਮ ਕਰਦੇ।
ਅੱਛਾ, ਫਿਰ ਤੁਹਾਡੇ ਵਹਿਮ ਨਹੀਂ ਕਰਦੇ ਉਹ ਜਿਹੇ ਬੂਟ ਤੋਂ ਤੁਸੀਂ, ਤਾਂ ਹੀ ਤਾਂ ਬੋਲੀ ਜਾਂਦੇ ਹੋ, ਪਰ ਪਰ ਸਹੁਰੇ ਨਾਲ ਮੈਂ ਗੱਲਾਂ ਮਾਰਦੀ ਆ, ਤੂੰ ਚੰਗੀ ਲੱਗਦੀ ਹੈ ਇੱਥੇ ਬੈਠੀ।
ਹਾਂ, ਮੈਂ ਤਾਂ ਗੱਲ ਸੁਣ ਪਾਪਾ, ਮੈਂ ਤਾਂ ਤੇਰੇ ਨਾਲ ਤਾਂ ਗੱਲਾਂ ਮਾਰ ਲੈਨੀ ਆ, ਫਿਰ ਦੁੱਖ ਸੁੱਖ ਸੁਣੇ ਕੌਣ?
ਹਾਂ ਹਾਂ,
ਤੂੰ ਹੀ ਹੈ, ਜੇ ਮੇਰੀ ਸੱਸ ਹੁੰਦੀ ਮੈਂ ਉਦੋਂ ਸੁਣਾਉਂਦੀ।
ਨਾ ਨਾ ਧੀਏ ਦੇਖ, ਹਾਂ
ਹੈ ਹੀ ਤੂੰ ਹੀ, ਬੰਦਾ ਮੇਰਾ ਚੱਜਦਾ ਨਹੀਂ, ਮੈਂ ਕਿਹੜੇ ਕਾਸੇ ਜਾ। ਮੇਰਾ ਪਾਪੇ ਨੇ ਕੀ ਗੱਲ ਕਹੀ, ਜਿਹੜਾ ਦੁੱਖ ਸੁਣਾਉਣਾ ਆਪਦੇ ਸਹੁਰੇ ਨੂੰ ਸੁਣਾਉਣਾ।
ਨਾ ਠੀਕ ਹੈ ਗਲਤੀ ਉਹ ਤਾਂ ਮੰਨ ਗਿਆ ਤੇਰੀ ਗੱਲ।
ਹਾਂ
ਹੁਣ ਦੁੱਖ ਵੀ ਕਈ ਪਰਦੇ ਵਾਲੇ ਹੁੰਦੇ ਆ, ਸੁਣਾਏ ਵੀ ਨਹੀਂ ਜਾਂਦੇ ਨਾ। ਹੈਂ?
ਹਾਂ ਪਾਪਾ, ਮੈਂ ਉਹੀ ਤਾਂ ਗੱਲ ਆ, ਦੁੱਖ ਤਾਂ ਹੁਣ ਮੈਂ ਬਾਹਲੇ ਲਈ ਫਿਰਦੀ ਆ, ਅੱਧੇ ਦਾ ਦੁੱਖ ਹਲੇ ਉਹਨਾਂ ਦੁੱਖਾਂ 'ਚ ਹੀ ਝੁਰੀ ਜਾਂਦੀ ਆ ਮੈਂ।
ਹਾਂ, ਤੂੰ ਐਂ ਲਾ ਲਾ ਹੁਣ ਕਈ ਕਈ ਹਾਂ ਦੁੱਖ ਵੱਡੇ ਹੋ ਜਾਂਦੇ ਆ ਕਈ ਵਾਰੀ। ਹੁਣ ਇਹ ਧੀਏ ਐਂ ਹੁੰਦਾ, ਸ਼ਰਾਬੀਆਂ ਦਾ ਮੂੰਹ ਨਹੀਂ ਫੜੀਦਾ, ਕੀ ਪਤਾ ਕਿੱਥੋਂ ਬੋਲ ਪੈਣ।
ਹਾਂ, ਚੱਲ ਚੰਗਾ ਪਾਪਾ, ਮੈਂ ਤਾਂ ਜਾਂਦੀ ਆ,
ਹਾਂ, ਤੂੰ ਵੀ ਮਾੜਾ ਠੰਡੀ ਰਿਹਾ ਕਰ।
ਮੈਂ ਤਾਂ ਪੈਣੀ ਆ ਫਿਰ।
ਤੂੰ ਐਂ ਲਾ ਲਾ ਹੁਣ ਜੇ ਤੇਰੇ ਤੇ ਕਸੂਰ ਕੱਢਣਾ ਹੋਵੇ, ਮੇਰੇ ਦੋ ਦਿਨ ਹੋ ਗਏ ਲੀੜੇ ਨਹੀਂ ਧੋਤੇ ਲੈ, ਕਸੂਰ ਤੇਰਾ ਵੀ ਹੈ ਨਾ ਮਾੜਾ ਮੋਟਾ, ਤੂੰ ਹੁਣ ਕੱਲਾ ਮੁੰਡੇ ਤੇ ਨਾ ਦੂਸਰਾ ਲਾ।
ਪਰ ਤੁਸੀਂ ਨਾਲੇ ਕਹਿੰਦੇ ਮੰਗਲਵਾਰ ਨੂੰ ਧੋਣੇ, ਮੈਂ ਤਾਂ ਕੱਲ ਤਾਂ ਨਹੀਂ ਧੋਤੇ,
ਕੱਲ ਤਾਂ ਹੀ ਧੋਤੇ, ਅੱਜ ਕੀ ਕਰਦੀ ਸੀ ਤੂੰ? ਨਰਮਾ ਗੁੰਨਣ ਗਈ ਸੀ?
ਅੱਜ ਫਿਰ ਬੁੱਧਵਾਰ ਸੀਗਾ, ਮੈਂ ਤਾਂ ਨੀ ਧੋਣੇ ਤੇ।
ਬੁੱਧ ਐ ਤਾਂ ਫਿਰ ਸਾਰੇ ਬਾਹਰ ਹੀ ਆਈ ਜਾਂਦੇ, ਤੂੰ ਕੱਪੜੀ ਨਾ ਧੋ ਫਿਰ ਮੁਸ਼ਕੇ ਪਾਈ ਫਿਰ ਗਏ।
ਹੂੰ।
ਹੈਂ?
ਹਾਂ ਪਾਪਾ, ਮੈਂ ਤਾਂ ਸਾਰਾ ਕੁਝ ਚੁੱਭ ਗਿਆ, ਮੇਰੇ ਤਾਂ ਦਾਣੇ ਹੀ ਚੁਭੀ ਜਾਂਦੀਆਂ ਨੇ।
ਹਾਂ, ਦਾਉਣੇ ਚ ਵੀ ਐ ਤਾਂ ਹੁਣ ਲੈ ਮੇਰੀ ਗੱਲ ਸੁਣ, ਉਹ ਸ਼ਰਾਬੀਆ ਬਾਈ ਚਾਂਸ ਹੁੰਦੀ ਵਿੱਚੇ ਨਿਕਲ ਗਈ, ਉਹ ਵੀ ਨਾ ਧੋਈ।
ਆਏ ਚੰਗਾ ਬਾਬਾ, ਤੂੰ ਤਾਂ ਹੋਰ ਹੀ ਗੱਲਾਂ ਮਾਰਨ ਬਹਿ ਨਾ ਤੂੰ ਤਾਂ ਆਪ।
ਹਾਂ, ਨਹੀਂ ਫਿਰ ਗੱਲ ਹੈ ਨਾ ਇੱਕ ਕਰਨ ਦੀ ਕਰਨੀ ਪੈਂਦੀ ਹੈ।
ਆ ਆ ਗਿਆ। ਚੁੱਪ ਕਰ ਜਾ ਬਾਬਾ, ਚੁੱਪ ਕਰ ਜਾ, ਸੁਸਰੀ ਬਣ ਜਾ, ਸੁਸਰੀ ਬਣ।
ਸੁਤਰੀ ਬਣ ਜਾਏ ਚੀਚੀ ਲਗਾ ਮੈਂ ਖੁਦਾ ਮਾਰੂ ਇਹਦੇ।
ਹੋ ਗਿਆ ਟਾਈਮ ਤੇਰਾ, ਹੋ ਗਿਆ ਟਾਈਮ ਤੇਰਾ।
ਸ਼ਰਾਬੀਆਂ ਦਾ ਆਹੀ ਟਾਈਮ ਹੁੰਦਾ ਘਰ ਰਾਤਾਂ ਨੂੰ ਆਉਂਦੇ ਹੁੰਦੇ ਆ।
ਹਾਂ, ਆਉਂਦੇ ਰਾਤਾਂ ਦੀ।
ਹੋਰ ਪਾਪਾ
ਠੀਕ ਆ,
ਹਾਂ।
ਸਤਿ ਸ੍ਰੀ ਅਕਾਲ।
ਪਰੇ ਹੋ ਜਾ ਭੈਣ ਚੋਦਾ, ਲਾ ਡੱਕਾ ਫਿਰ ਮੂੰਹ ਤੇ ਮਾਰੂ ਮੈਂ।
ਹੂੰ।
ਪਾਪਾ ਪਰੇ ਲਗਾ ਮੁਸ਼ਕ ਭੈਣ ਚੋਦਾ।
ਨਾ ਜਾਣਾ ਥੋੜੀ ਜੀ। ਨਾ ਨਾ ਲਾ ਲਾ, ਮੈਂ ਤੇਰੇ ਖਾਤਰ ਲੈ ਕੇ ਆਇਆਗਾ।
ਅਜੀ ਭੈਣ ਨੂੰ ਗੜਾ ਨਾ ਤੈਨੂੰ ਮੈਂ ਰੋਜ਼ ਹੀ ਡੱਕ ਲੈਣਾ
ਹਾਏ ਪਾਪੇ ਦਾ ਬਲੱਡ ਵਧ ਗਿਆ, ਹਾਏ ਪਾਪੇ ਦਾ ਬਲੱਡ ਵਧ ਗਿਆ।
ਉਹ ਫੜ ਜਾ ਜੱਜ ਤੂੰ ਮੈਨੂੰ, ਮੈਂ ਤੈਨੂੰ ਦੱਸਾਂ।
ਹਾਏ ਬਸ ਬਸ, ਕਿਉਂ ਛਿੱਤਰ ਦੇਣਾ
ਪਰੇ ਹੋ ਜਾ, ਪਰੇ ਹੋ ਜਾ।
ਫੜ ਜਾ।
ਪਾਪਾ? ਬਸ ਮੇਰੇ ਕਹੇ ਛੱਡ ਦੇ ਤੂੰ ਤਾਂ ਫਿਰ ਉਹੀ ਗੱਲ, ਬਾਹਲਾ ਬਲੱਡ ਵਧਾ
ਕੰਜਰ ਮੈਨੂੰ ਜੋੜਾ
ਨਾ ਤੂੰ ਛੱਡ ਤੇ ਅੱਡਾ ਦੇਖ ਹੀ ਲੈਣ ਦੇ ਮੈਨੂੰ ਬਣਾ।
ਜਾਣਾਗਾ। ਮੈਂ ਤਾਂ ਕਹਿੰਦੀ ਆ ਪਿਓ ਪੁੱਤ ਦੇਖ ਲਓ ਫਿਰ। ਹਾਂ, ਦੇਖ
ਨਹੀਂ ਬਲੱਡ
ਨਾ
ਲਓ ਫਿਰ।
ਨਹੀਂ ਹੈ।
ਨਾ
ਰੋਜ਼ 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 ਦਾਰੂ ਪੀ ਕੇ ਆ ਜਾਂਦਾ, ਚੰਗਾ ਲੱਗਦਾ ਬੰਦਾ?
ਹਾਂ,
ਨਾ ਨਾ, ਇਹ ਤਾਂ ਬੜੀ ਵਧੀਆ ਚੀਜ਼ ਆ।
ਕੰਜਰ ਦਾ ਐਡੀ ਸੋਹਣੀ ਤੈਨੂੰ ਬਹੂ ਲਿਆਤੀ, ਤੂੰ ਭਾਲਦਾ ਕੀ ਐ ਵੱਧ ਹੈ?
ਨਾ ਤੂੰ ਇਹਦੇ ਕੋਲੇ ਬੈਠੀ ਅੱਧੀ ਰਾਤ ਨੂੰ ਕੀ ਕਰਦੀ ਸੀ?
ਇਹ ਤਾਂ ਮੇਰੇ ਕਰਮ ਸੀ, ਦੇਖ ਲਓ।
ਮੈਂ ਤਾਂ ਤੈਨੂੰ ਯਾਦ ਕਰਦੀ ਸੀ, ਮੈਂ ਕਿਹਾ ਹਲੇ ਤੱਕ ਨਹੀਂ ਆਇਆ, ਅੱਧੀ ਰਾਤ ਹੋ ਗਈ, ਤੂੰ ਦੱਸ ਕੀ ਇਹਦਾ।
ਹਾਂ, ਇਹ ਵਿਚਾਰੀ ਕਹਿੰਦੀ ਆਇਆ ਨਹੀਂ ਹੈ।
ਹਾਂ,
ਉਹ ਮੈਂ ਉੱਥੇ ਯਾਰਾਂ ਦੋਸਤਾਂ ਕੋਲੇ ਬੈਠਾ ਪਾਰਟੀ ਕਰਨ ਲੱਗ ਗਿਆ, ਮੈਂ ਚੱਲਦੇ ਆ ਫਿਰ।
ਤਾਂ ਪਾਰਟੀ ਨੂੰ ਆ।
ਆਲਾ ਪਾ
ਖੜ ਜਾ, ਖੜ ਜਾ, ਤੂੰ ਮੈਨੂੰ ਦੇਖ
ਆਜੀ ਤੇਰੀ ਰੋਜ਼
ਬਸ ਪਾਪਾ,
ਲੈਣ ਦੇ।
ਖਾ ਖਾ ਇਹ ਰੋਜ਼ ਦੀ ਪਾਸ ਤਾਂ ਕੀ
ਨਾ ਬਸ। ਮੈਂ ਤਾਂ ਕਹਿੰਦੀ ਹਾਂ ਹੋ ਜਾ ਦੋ ਹੱਥ
ਭੈਣ ਦੇ ਯਾਰ
ਕਾਕਾ।
ਬਣਾ ਦੇ ਮੋਰ, ਮੈਂ ਤਾਂ ਕਹਿੰਦੀ ਹਾਂ ਬਣਾ ਦੇ ਪਰੇ।
ਅਰੇ ਅਰੇ,
ਹਾਂ,
ਆ ਮਰਵਾਦਾ ਭੈਣ ਦੇ ਯਾਰ ਦੇ।
ਨਹੀਂ, ਆਈ ਆਈ ਰੋਜ਼ ਹੀ
ਖੜ ਜਾ, ਮੇਰੀ ਗੱਲ ਸੁਣ।
ਰੋਜ਼ ਹੀ ਦਾ ਰੋਜ਼ ਹੀ ਡੱਕ ਕੇ ਆਇਆ ਮੇਰਾ ਛਾਲਾ।
ਉਹ ਅੱਜ ਤਾਂ ਪੂਰੇ ਦੇ ਮੁੰਡੇ ਦਾ ਜਨਮ ਦਿਨ ਤਾਂ ਪਿਆ ਮੈਂ।
ਕਿੱਥੇ ਸ਼ਰਮ ਲਾਹੀ ਹੈ ਇਹਨਾਂ ਨੇ।
ਨਾ ਤੇਰੇ ਜਨਮ ਦਿਨ ਮੁੱਕੇ ਨਹੀਂ ਕਦੇ।
ਨਾ ਨਾ ਮਹਾ ਯਾਰ ਕਾਹਨੂੰ ਉਹ ਗੁੱਸਾ ਕਰੂਗਾ, ਮੈਂ ਕਿਹਾ ਚੱਲ ਜਾਇਆ ਮੈਂ।
ਤੂੰ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਮੈਂ ਤੈਨੂੰ ਦੱਸਾਂ, ਤੇਰੀਆਂ ਅੱਖਾਂ ਅੱਖਾਂ ਪਾੜ ਦੂੰ ਮੈਂ।
ਤੇ ਤੂੰ ਚੱਲ ਅੰਦਰ, ਤੇਰੀ ਲਾਉਣਾ ਮੈਂ ਤਉ ਚੱਲ।
ਆਏ
ਤੂੰ ਪਰੇ ਚੱਲ, ਉਹੀ ਫਿਰਦਾਗਾ ਮੁਸਕਿਆ ਜਿਹਾ ਉੱਤੇ ਚੜੀ ਜਾਂਦਾਗਾ।
ਕੌਣ ਓਏ? ਨਹੀਂ, ਕੁੜੀ ਨੂੰ ਨਾ ਕੁਛ
ਹਾਂ,
ਚੱਲ ਪਾਪੇ ਨੂੰ ਰੋਟੀ,
ਕਹ, ਮੈਂ ਤੈਨੂੰ ਦੱਸਾਂ।
ਹੈਂ,
ਚੱਲ ਪਾਪੇ ਨੂੰ ਰੋਟੀ
ਕੁੜੀ ਆ ਦੇ ਉਹਦੇ
ਲਿਆ ਦੇ ਰੋਟੀ।
ਭਾਈ ਛੋਟਾ ਲੱਤਾਂ ਦੇ ਹੈਂ।
ਦੇਖ ਲੈ ਪਾਪਾ, ਦੇਖ ਲੈ।
ਦੇਖਾਂ ਤਾਂ ਕੀ ਹੈ ਭਾਈ।
ਤੂੰ ਮੈਨੂੰ ਟੈਲੀਫੋਨ ਦੇ ਮਾੜਾ ਜਿਹਾ, ਤੂੰ ਮੈਨੂੰ ਟੈਲੀਫੋਨ ਦੇ, ਮੈਂ ਹੁਣੀ ਕਰਦੀ ਆ ਫੈਸਲਾ, ਤੂੰ ਟੈਲੀਫੋਨ ਦੇ ਮੈਨੂੰ।
ਹੈਂ? ਨਹੀਂ ਛਾਣੀ ਬਣ, ਨਹੀਂ ਨਹੀਂ, ਛਾਣੀ ਬਣ ਪੁੱਤ, ਛਾਣੀ ਬਣ, ਚੰਗਾ ਨਹੀਂ ਲੱਗਦਾ ਹੁੰਦਾ।
ਹਾਂ,
ਇਹ ਤਾਂ ਹੈ ਮੋਟੇ ਦਿਮਾਗ, ਅੱਜ ਤਾਂ ਇਹਨੇ ਰੱਜਾ, ਤੜਕੇ ਗੱਲ ਕਰਾਂਗੇ।
ਤੜਕੇ ਗੱਲ ਮੈਂ ਤਾਂ ਕਹਿੰਦੀ ਹੁਣੇ ਕਰ।
ਉਹ ਸ਼ਰਾਬੀਏ ਦੇ ਬੁੱਢੇ
ਮੈਂ ਕਹਿੰਦਾ ਹੁਣੇ ਹੀ ਲਾ ਲਓ ਟੈਲੀਫੋਨ, ਜੱਜ ਨੂੰ ਲਾਓਗੇ ਤੁਸੀਂ।
ਤੂੰ ਨਾ ਮੈਥੋਂ ਛਿੱਤਰ ਨਾ ਖਾ ਲਈ। ਹਾਂ
ਭੈਣ ਚੋਦ ਦੇ ਦਾ ਜਿਹੜੇ ਲੋਟ।
ਪਾਪਾ, ਮੈਨੂੰ ਖੁੱਲ ਦੇ, ਐ ਨਾ ਕਹੀਂ ਮੇਰੇ ਪੁੱਤ ਕੁੱਟਦਾ। ਬਣਾ ਦਾ ਕੰਬਲੀ
ਨਹੀਂ, ਮੈਂ ਤਾਂ ਦੇਖਦੀ ਹੁਣ ਤੁਹਾਡੇ ਦੋਨਾਂ ਦੀਆਂ ਚ ਲੜ ਵੀ ਨਹੀਂ ਸਕਦਾ ਨਾ ਤੈਨੂੰ।
ਨਾ ਬਣਾਦਾ, ਬਣਾਦਾ ਰੇ
ਉਹ ਤਾਂ ਤੁਸੀਂ ਦੇਖੋ ਨਾ ਆਪ ਚ।
ਨਾ, ਹੌਸਲਾ ਦਿੰਨਾ ਤੂੰ ਮਾੜਾ ਮੋਟਾ।
ਮੈਂ ਹੌਸਲਾ ਕੀ ਦੇਵਾਂ ਪੁੱਤ, ਮੈਨੂੰ ਐ ਲੱਗਦਾ ਧੀ ਚੋਦੇ ਦਾ ਜਿਹੜੇ ਲੋ ਲੱਤਾਂ ਚੱਕਦਾ ਮੇਰਾ ਬੁੱਢਾ ਲੰਡਾ ਹੀ ਨਾ ਨਿਕਲ ਜਾ।
ਓਹੋ ਪਾਪਾ, ਹੋਰ ਹੀ ਕੁਛ ਕੱਢੀ ਜਾਨਾ ਮੂੰਹ ਚੋਂ।
ਚੱਕ ਚੱਕ ਪੈਂਦਾ ਪੁੱਤ, ਜਿਹੜੇ ਲੋਟ ਜਿਹੜੇ ਲੋਟ ਕੁੜੀ ਮੇਰੇ ਕੋਲ ਆ ਕੇ ਨੁਕਸਾਨ ਕਰਦੀ ਹੈ, ਲੌਂਡਾ ਬਣ ਗਿਆ ਭੈਣ ਚੋਦਾ।
ਲੱਛਣ ਤੇ ਇਹਦੇ ਉਸੇ ਵਾਲੀ ਆ, ਜਿਵੇਂ ਅੱਧੀ ਅੱਧੀ ਰਾਤਾਂ ਨੂੰ ਉਹ ਵੜਦੇ ਉਵੇਂ ਵੜਦਾ। ਹਾਂ, ਦੇਖ ਲਾ, ਦੇਖ ਲਾ। ਹਾਂ, ਪਿਓ ਨੇ ਵੀ ਲੌਂਡਾ ਕਹਿਤਾ ਤੈਨੂੰ। ਹਾਂ, ਲੈ ਦੇਖ ਲਾ ਤੂੰ।
ਆਹ।